24 ਸਾਲਾ ਨੌਜਵਾਨ ਦਾ ਚਾਕੂ ਮਾਰ ਕੇ ਕਰ ਦਿੱਤਾ ਗਿਆ ਕਤਲ। ਪੁਲਿਸ ਵੱਲੋਂ 4 ਆਰੋਪੀਆਂ ਨੂੰ ਕਾਬੂ ਕੀਤਾ ਗਿਆ। ਇਸ ਸੰਬੰਧਿਤ Balongi Police ਨੂੰ ਮਿਲੀ ਵੱਡੀ ਸਫਲਤਾ। ਜਾਣਕਾਰੀ ਸਾਂਝੀ ਕਰਦੇ ਹੋਏ ਡੀਐਸਪੀ ਕਰਨ ਸੰਧੂ।
ਸਾਨੂੰ 3 ਕੁ ਵਜੇ ਦੇ ਕਰੀਬ ਜਿਹੜਾ ਗਲੀ ਨੰਬਰ 11 ਜੁਝਾਰ ਨਗਰ ਹੈ, ਉੱਥੋਂ ਇੱਕ ਇੰਸੀਡੈਂਟ ਰਿਪੋਰਟ ਹੋਇਆ ਸੀਗਾ, ਜਿੱਥੇ ਇੱਕ ਜਿਹੜਾ ਆਪਣਾ ਵਿਅਕਤੀ ਸੀਗਾ 24 ਕੁ ਸਾਲ ਦਾ, ਮੋਹਿਤ ਬਘੇਲ ਨਾਮ ਦਾ, ਉਸ ਦੀ ਕੁਛ ਵਿਅਕਤੀਆਂ ਵੱਲੋਂ ਜਿਹੜਾ ਚਾਕੂ ਮਾਰ ਕੇ ਉਹਦਾ ਕਤਲ ਕਰ ਦਿੱਤਾ ਗਿਆ ਸੀ। ਅਤੇ ਉੱਥੇ ਅਸੀਂ ਤੁਰੰਤ ਮੌਕਾ 'ਤੇ ਪਹੁੰਚ ਕੇ ਜਿਹੜਾ ਮੁੱਢਲੀ ਕਾਰਵਾਈ ਦੇ ਦੌਰਾਨ ਫੋਰੈਂਸਿਕ ਟੀਮ ਨਾਲ ਲੈ ਕੇ ਅਤੇ ਸਾਰਾ ਏਰੀਆ ਪ੍ਰੋਪਰ ਸਾਰਾ ਐਵੀਡੈਂਸ ਕਲੈਕਟ ਕੀਤਾ ਅਤੇ ਨਾਲ ਜਿਹੜਾ ਮੁਕੱਦਮਾ ਨੰਬਰ 3/26 ਥਾਣਾ Balongi ਦਰਜ ਕਰਕੇ ਇਹਦੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਸੀ। ਜਿਹੜੇ 4 ਦੋਸ਼ੀ ਨੇ, ਜਿਨ੍ਹਾਂ ਦੇ ਵਿੱਚ ਇੱਕ ਅਜੇ ਮਿਸ਼ਰਾ ਅਤੇ ਇੱਕ ਉਹਦਾ ਬੇਟਾ ਹੈਗਾ ਅਰਜੁਨ ਮਿਸ਼ਰਾ, ਇੱਕ ਸ਼ਿਵ ਕੁਮਾਰ ਐਲੀਅਸ ਸ਼ਿੱਬੂ ਅਤੇ ਇੱਕ ਮਨੀਸ਼ ਕੁਮਾਰ ਉਰਫ ਮੁੰਨਾ, ਇਹ 4 ਜਿਹੜੇ ਵਿਅਕਤੀ ਨੇ ਇਹ ਕਾਬੂ ਕਰ ਲਏ ਨੇ ਅਤੇ ਇਹਨਾਂ ਨੇ ਮੁੱਢਲੀ ਪੁੱਛਗਿੱਛ 'ਚ ਮੰਨ ਵੀ ਲਿਆ, ਇਹਨਾਂ ਵੱਲੋਂ ਹੀ ਇੱਕ ਵਿਅਕਤੀ ਵੱਲੋਂ ਜਿਹੜਾ ਚਾਕੂ ਮਾਰਿਆ ਗਿਆ ਸੀਗਾ ਅਤੇ ਬਾਕੀ ਇਹਨਾਂ ਦੀ ਨਿਸ਼ਾਨਦੇਹੀ 'ਤੇ ਅੱਗੇ ਅਸੀਂ ਵੈਪਨ ਵੀ ਰਿਕਵਰ ਕਰ ਰਹੇ ਹਾਂ। ਅਤੇ ਮੁੱਢਲੀ ਪੁੱਛਗਿੱਛ 'ਤੇ ਜੋ ਸਾਡੀ ਪੜਤਾਲ ਆ, ਉਹਦੇ ਤੋਂ ਇਹ ਗੱਲ ਸਾਹਮਣੇ ਆਈ ਕਿ ਇਹ ਜਿਹੜਾ ਵਿਕਟਿਮ ਹੈਗਾ, ਇਹਦਾ ਇੱਕ ਰਿਸ਼ਤੇਦਾਰ ਆ ਬਲਬੀਰ ਸਿੰਘ ਨਾਮ ਦਾ। ਇਹ ਉੱਥੇ ਜਿਹੜੇ ਦੋਸ਼ੀ ਨੇ ਅਜੇ ਮਿਸ਼ਰਾ ਅਤੇ ਅਰਜੁਨ ਮਿਸ਼ਰਾ, ਇਹਨਾਂ ਦੇ ਨਜ਼ਦੀਕ ਕੁਆਟਰ, ਸੇਮ ਕੁਆਟਰ 'ਚ ਹੀ ਰਹਿੰਦੇ ਸੀਗੇ। ਉੱਥੇ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ। ਤਕਰਾਰਬਾਜ਼ੀ ਵਧਣ ਉਪਰੰਤ ਦੋਨਾਂ ਨੇ ਜਿਹੜਾ ਦੋ ਦੋ ਚਾਰ ਚਾਰ ਬੰਦੇ ਬੁਲਾ ਲਏ ਅਤੇ ਦੋਸ਼ੀਆਂ 'ਚੋਂ ਇੱਕ ਕੋਲ ਚਾਕੂ ਸੀਗਾ, ਜਿਹੜਾ ਸ਼ਿਵ ਕੁਮਾਰ ਸ਼ਿੱਬੂ ਆ, ਇਹਨੇ ਚਾਕੂ ਨਾਲ ਵਾਰ ਕਰਕੇ ਜਿਹੜਾ ਪੇਟ 'ਚ ਚਾਕੂ ਮਾਰਿਆ, ਚਾਕੂ ਨਾਲ ਵਾਰ ਕਰਕੇ ਉਹਦਾ ਕਤਲ ਕਰ ਦਿੱਤਾ।
ਸਰ, ਇਹ ਕੀ ਕਾਰਨ ਕੀ ਰਿਹਾ ਜੀ ਲੜਾਈ ਦਾ?
ਕਾਰਨ ਕੀ ਹੈ ਝਗੜੇ ਦਾ? ਐਡੀ ਲੋਕਲ ਪਹੁੰਚ ਗਈ।
ਜਿੱਦਾਂ ਮੈਂ ਤੁਹਾਨੂੰ ਦੱਸਿਆ ਜੀ, ਇਹ ਸੇਮ ਲੇਬਰ ਕੁਆਟਰ 'ਚ ਰਹਿੰਦੇ ਸੀਗੇ। ਉੱਥੇ ਜਿਹੜਾ ਇਹਨਾਂ ਦਾ ਵਿਕਟਿਮ ਦਾ ਜਿਹੜਾ ਰਿਸ਼ਤੇਦਾਰ ਆ ਬਲਵੀਰ ਸਿੰਘ ਅਤੇ ਜਿਹੜੇ ਦੋ ਦੋਸ਼ੀ ਨੇ, ਉਹ ਇੱਕੋ ਹੀ ਕੁਆਟਰ 'ਚ ਉੱਥੇ ਰਹਿੰਦੇ ਸੀ।
ਸਰ, ਕੈਮਰੇ ਸਾਹਮਣੇ ਦੇ।
ਪਿਛਲੇ ਕਾਫੀ ਟਾਈਮ ਤੋਂ ਉੱਥੇ ਹੀ ਰਹਿੰਦੇ ਸੀ। ਇਹ ਛੋਟੀਆਂ ਗੱਲਾਂ ਨੂੰ ਲੈ ਕੇ ਆਪਸ 'ਚ ਤਕਰਾਰਬਾਜ਼ੀ ਚੱਲ ਰਹੀ ਸੀ। ਕੱਲ੍ਹ ਦੋਨਾਂ ਨੇ ਜਿਹੜਾ ਸ਼ਰਾਬ ਦਾ ਸੇਵਨ ਕੀਤਾ ਸੀਗਾ, ਉਸੇ ਚੀਜ਼ ਨੂੰ ਲੈ ਕੇ ਮਾਮਲਾ ਜ਼ਿਆਦਾ ਵੱਧ ਗਿਆ ਅਤੇ ਦੋਨਾਂ ਨੇ ਹੀ ਆਪਦੇ ਨਾਲ ਦੇ ਸਾਥੀ ਜਿਹੜੇ ਬੁਲਾ ਲਏ। ਉਸ ਤੋਂ ਉਪਰੰਤ ਜਿਹੜਾ ਇੱਕ ਵਿਅਕਤੀ ਸੀ, ਉਹਦੇ ਕੋਲ ਚਾਕੂ ਸੀ, ਉਹਨੇ ਚਾਕੂ ਨਾਲ ਵਾਰ ਕਰਕੇ ਕਤਲ ਕਰ ਦਿੱਤਾ।
ਵੈਪਨ ਤੁਸੀਂ ਰਿਕਵਰ ਕਰ ਲਿਆ ਜੀ, ਕੋਈ ਹਿਸਟਰੀ ਸ਼ੀਟਰ ਨੇ ਹੁੰਦੇ ਇਹ ਕਿ ਵੈਸੇ ਹੀ ਜਿਵੇਂ ਇਹਨਾਂ ਕੋਲੋਂ ਫਸਟ ਕ੍ਰਾਈਮ ਹੀ ਹੈ ਜੀ?
ਨਹੀਂ ਜੀ, ਹਜੇ ਤੱਕ ਫਿਲਹਾਲ ਤਾਂ ਰਿਕਾਰਡ ਦੇ ਮੁਤਾਬਕ ਇਹਨਾਂ ਦੇ ਖਿਲਾਫ ਕੋਈ ਪਹਿਲਾ ਮੁਕੱਦਮਾ ਨਹੀਂ ਦਰਜ ਹੈਗਾ। ਇਹ ਲੋਕਲ ਇੱਥੇ ਹੀ ਕੰਮ ਕਰਦੇ ਸੀਗੇ, ਕੋਈ ਕਾਰਪੈਂਟਰ ਦਾ ਕੰਮ ਕਰਦਾ ਸੀ ਇੱਕ, ਇਹਨਾਂ 'ਚੋਂ ਆਟੋ ਮਕੈਨਿਕ ਹੈਗਾ ਅਤੇ ਇੱਕ ਜਿਹੜਾ ਮ੍ਰਿਤਕ ਸੀਗਾ ਇਹ ਗੋਲ ਗੱਪੇ ਦੀ ਰੇਹੜੀ ਲਾਉਂਦਾ ਸੀਗਾ। ਐਜ਼ ਸੱਚ ਲੋਕਲ ਕੰਮਾਂ ਕਾਰਾਂ ਵਾਲੇ ਸੀਗੇ ਅਤੇ ਉਹ ਮਾਮੂਲੀ ਤਕਰਾਰ ਜ਼ਿਆਦਾ ਵੱਧ ਗਿਆ।
ਕਿੱਥੇ ਦੇ ਰਹਿਣ ਵਾਲੇ ਨੇ ਜੀ ਇਹ?
ਪਿੱਛੋਂ ਦੀ।
ਤੇ ਪਿੱਛੋਂ ਜੀ ਯੂਪੀ ਦੇ ਰਹਿਣ ਵਾਲੇ ਨੇ, ਹੁਣ ਜੁਝਾਰ ਨਗਰ 'ਚ ਰਹਿੰਦੇ ਸੀਗੇ। ਇੱਕ ਦੋਸ਼ੀ ਜਿਹੜਾ ਇਹ ਮਲੋਏ ਰਹਿੰਦਾ ਸੀ।
ਸਰ, ਇਹ ਕੋਈ ਦਾਰੂ ਦੂਰੂ ਪੀਤੀ ਹੋਈ ਸੀ ਜਿਹਦੇ ਕਰਕੇ ਇੰਨੀ ਮਤਲਬ ਨੌਬਤ ਪਹੁੰਚ ਗਈ ਵੀ ਕਤਲ ਕਰ ਦੇਣਾ, ਕਿ ਜਾਂ ਮਤਲਬ ਨਾਰਮਲ ਝਗੜਾ ਹੀ ਸੀਗਾ?
ਕੋਈ ਨਸ਼ਾ ਸੀ?
ਹਾਂ, ਨਸ਼ੇ ਦੇ।
ਦੇਖੋ ਜੀ, ਮੁੱਢਲੀ ਤਫਤੀਸ਼ 'ਚ ਇਹੀ ਗੱਲ ਸਾਹਮਣੇ ਆਈ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਦੋਨੋਂ ਸਾਈਡਸ ਤੋਂ ਸਾਨੂੰ ਪੜਤਾਲ 'ਚ ਇਹੀ ਪਤਾ ਲੱਗਿਆ, ਜਿਹੜਾ ਬਲਵੀਰ ਸਿੰਘ ਸੀ ਉਹ ਤੇ ਜਿਹੜੇ ਦੂਸਰੇ ਜਿਹੜੇ ਦੋਸ਼ੀ ਨੇ ਉੱਥੇ ਆਪਸ 'ਚ ਡਰਿੰਕ ਕਰ ਰਹੇ ਸੀਗੇ, ਬਟ ਜਿਹੜਾ ਇਹ ਵਿਕਟਿਮ ਆ ਇਹ ਤਾਂ ਉੱਥੇ ਨਜ਼ਦੀਕ ਰਹਿੰਦਾ ਸੀ, ਬਲਵੀਰ ਸਿੰਘ ਦਾ ਰਿਸ਼ਤੇਦਾਰ ਸੀਗਾ, ਉਹਦੇ ਬੁਲਾਉਣ 'ਤੇ ਹੀ ਉੱਥੇ ਆਇਆ ਸੀਗਾ। ਇਹਦੇ ਸ਼ਰਾਬ ਪੀਣ ਬਾਰੇ ਤਾਂ ਸਾਡੇ ਕੋਲ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ, ਇਹ ਗ੍ਰਿਫਤਾਰ ਕਰ ਰਹੇ ਨੇ ਜਿਹੜੇ ਵਿਅਕਤੀ, ਇਹਨਾਂ ਦਾ ਕਿੰਨਾ ਦਾ ਪੁਲਿਸ ਰਿਮਾਂਡ ਹੋ ਰਿਹਾ ਜਾਂ ਅਦਾਲਤ 'ਚ ਪੇਸ਼ ਕੀਤੇ ਨੇ?
ਨਾਰਮਲ।
ਇਹ ਜੀ ਅਸੀਂ ਅੱਜ ਹੀ ਕੀਤੇ ਨੇ ਤੇ ਕੱਲ੍ਹ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਬਾਕੀ ਜਿਹੜਾ ਫਰਦਰ ਜਿਵੇਂ ਮੈਂ ਦੱਸਿਆ ਕਿ ਵੈਪਨ ਜੋ ਵਾਰਦਾਤ 'ਚ ਵਰਤਿਆ ਉਹ ਇਹਨਾਂ ਦੀ ਨਿਸ਼ਾਨਦੇਹੀ 'ਤੇ ਜਿਹੜਾ ਬਰਾਮਦ ਕਰਾਵਾਂਗੇ।
ਠੀਕ ਹੈ।
ਸਰ, ਬਾਕੀ ਬੰਦੇ ਦੀ ਵੈਰੀਫਿਕੇਸ਼ਨ ਹੋ ਰੱਖੀ ਹੈ ਜਿਹੜੇ ਕਿਰਾਏ ਤੇ ਰਹਿੰਦੇ ਆ ਜਾਂ ਮਕਾਨ ਆਪਣਾ ਕਿਸੇ ਦਾ ਕੋਈ?
ਮਕਾਨ ਮਾਲਕ ਨੇ ਕਰਵਾਈ ਹੋਈ ਹੈ?
ਦੇਖੋ ਜੀ, ਲੇਬਰ ਦਾ ਉੱਥੇ ਕੁਆਟਰ ਬਣਿਆ, ਮਤਲਬ ਉੱਥੇ ਕਾਫੀ ਮੋਸਟਲੀ ਜ਼ਿਆਦਾਤਰ ਦੂਸਰੀਆਂ ਸਟੇਟਸ ਤੋਂ ਆ ਕੇ ਵਿਅਕਤੀ ਰਹਿੰਦੇ ਨੇ। ਉਹਨਾਂ ਨੇ ਕਈ ਲੋਕਾਂ ਦਾ ਜਿਹੜਾ ਆਧਾਰ ਕਾਰਡ ਉਹਨਾਂ ਕੋਲ ਅਸੀਂ ਕੱਲ੍ਹ ਵੈਰੀਫਾਈ ਵੀ ਕੀਤਾ ਤੇ ਕੁਛ ਜਿਹੜੇ ਉਹਨਾਂ ਕੋਲ ਨਵੇਂ ਆਏ ਨੇ ਉਹਨਾਂ ਦਾ ਕਰਾਉਣਾ ਬਾਕੀ ਸੀ। ਉੱਥੇ ਸਾਰਿਆਂ ਨੂੰ ਅਸੀਂ ਥਰੂ ਪੰਚਾਇਤ ਹਦਾਇਤ ਵੀ ਕਰਤੀ ਹੈ ਕਿ ਜਿਹੜੇ ਵੀ ਕੋਈ ਕਿਰਾਏਦਾਰ ਜਿਨ੍ਹਾਂ ਨੇ ਰੱਖੇ ਨੇ, ਚਾਹੇ ਪੀਜੀ ਦੇ ਵਿੱਚ ਜਾਂ ਆਪਣੇ ਮਕਾਨ ਦੇ ਵਿੱਚ, ਉਹਨਾਂ ਸਾਰਿਆਂ ਦੀ ਜਿਹੜੀ ਵੈਰੀਫਿਕੇਸ਼ਨ ਕਰਵਾਈ ਜਾਵੇ।
ਸਰ, ਇਹ ਕਿੰਨੇ ਸਾਲਾਂ ਤੋਂ ਰਹਿ ਰਹੇ ਸੀ ਉੱਥੇ ਜੀ?
ਇਹ ਜੀ ਜਿਹੜੇ ਦੋ ਦੋਸ਼ੀ ਨੇ ਇਹ 4 ਸਾਲ ਦੇ ਕਰੀਬ, ਜੋ ਸਾਨੂੰ ਉੱਥੋਂ ਇਨਫੋਰਮੇਸ਼ਨ ਮਿਲੀ ਹੈ, 4 ਸਾਲ ਦੇ ਕਰੀਬ ਉਹ ਉੱਥੇ ਸੇਮ ਜਗ੍ਹਾ 'ਤੇ ਹੀ ਰਹਿ ਰਹੇ ਸੀ।
ਸਰ, ਤੁਹਾਨੂੰ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਇਹ ਬਿਨਾਂ ਵੈਰੀਫਿਕੇਸ਼ਨ ਤੋਂ ਰਹਿੰਦੇ ਨੇ ਤੇ ਇਹ ਲੋਕ ਹੀ ਜ਼ਿਆਦਾ ਕ੍ਰਾਈਮ ਕਰਦੇ ਨੇ, ਤੇ ਇਹਨਾਂ ਵਾਸਤੇ ਵੀ ਕੋਈ ਸਖਤੀ ਕੀਤੀ ਜਾਵੇ ਟੈਨੈਂਟਸ ਦੀ?
ਦੇਖੋ ਜੀ, ਅਸੀਂ ਸਮਾਂ-ਸਮਾਂ 'ਤੇ ਇਹ ਚੀਜ਼ ਦੀ ਹਦਾਇਤ ਵੀ ਕਰਦੇ ਰਹਿੰਦੇ ਹਾਂ। ਪਿੱਛੇ ਅਸੀਂ ਕੁਛ ਮਹੀਨੇ ਪਹਿਲਾਂ Balongi 'ਚ ਸਾਰੇ ਪੀਜੀਜ਼ ਦੇ ਬਾਹਰ ਇਨਫੈਕਟ ਅਸੀਂ ਬੋਰਡ ਵੀ ਲਗਾਏ ਸੀ ਕਿ ਸਾਰਿਆਂ ਦੀ ਵੈਰੀਫਿਕੇਸ਼ਨ ਕਰਵਾਈ ਜਾਵੇ। ਪ੍ਰੈਕਟੀਕਲੀ ਸਾਡੇ ਲਈ ਪੋਸੀਬਲ ਨਹੀਂ ਹੁੰਦਾ ਵੀ ਅਸੀਂ ਹਰ ਸੁਸਾਇਟੀ, ਹਰ ਕਿਰਾਏ ਵਾਲੀ ਜਗ੍ਹਾ 'ਤੇ ਜਾ ਕੇ ਆਪ ਵੈਰੀਫਿਕੇਸ਼ਨ ਕਰ ਲਈਏ। ਇਹ ਲੋਕਾਂ ਦੀ ਆਪਦੀ ਜ਼ਿੰਮੇਵਾਰੀ ਹੈ, ਜੇ ਉਹ ਕਿਰਾਇਆ ਲੈ ਰਹੇ ਨੇ ਤਾਂ ਉਹਨਾਂ ਦੀ ਆਪਦੀ ਜ਼ਿੰਮੇਵਾਰੀ ਹੈ ਕਿ ਆਪਦੇ ਕਿਰਾਏਦਾਰ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਵਾਉਣ। ਅਦਰਵਾਈਜ਼ ਜੇ ਕੋਈ ਜ਼ਿਆਦਾ ਕੋਈ ਕ੍ਰਿਮੀਨਲ ਬੰਦਾ ਉੱਥੇ ਆ ਕੇ ਰੁਕਦਾ, ਉੱਥੋਂ ਕੋਈ ਰਿਕਵਰੀ ਵੀ ਹੁੰਦੀ ਹੈ, ਤਾਂ ਓਬਵੀਅਸ ਗੱਲ ਆ ਵੀ ਮਕਾਨ ਮਾਲਕ ਲਈ ਵੀ ਉਹ ਪ੍ਰੋਬਲਮ ਦਾ ਜਿਹੜਾ ਵਿਸ਼ਾ ਬਣ ਜਾਂਦਾ।
ਡਾਕਟਰ ਸਾਹਿਬ, ਵੈਸੇ ਤਾਂ ਪੁਲਿਸ ਵੱਲੋਂ ਬਾਰ-ਬਾਰ ਅਪੀਲ ਕੀਤੀ ਜਾਂਦੀ ਹੈ ਕਿ ਸਾਂਝ ਕੇਂਦਰਾਂ ਦੇ ਵਿੱਚ ਫਾਰਮ ਵਗੈਰਾ ਜਮ੍ਹਾਂ ਕਰਵਾਓ, ਕਿਉਂਕਿ ਨਹੀਂ ਪੋਸੀਬਲ ਹੁੰਦਾ ਕਿ ਪੁਲਿਸ ਮੁਲਾਜ਼ਮ ਜਾ ਜਾ ਕੇ ਘਰ ਘਰ ਇਹ ਮਤਲਬ ਆਪਣਾ ਜਿਹੜੀ ਹੁੰਦੀ ਵੈਰੀਫਿਕੇਸ਼ਨ ਉਹ ਕਰ ਸਕਣ। ਉਸ ਨੂੰ ਲੈ ਕੇ ਕੀ ਮਤਲਬ ਅਪੀਲ ਆ ਕੋਈ ਪੰਚਾਇਤਾਂ ਨੂੰ ਅੱਗੇ ਕੀਤੇ ਜਾ ਰਹੇ ਨੇ ਕਿ ਆਪਣਾ ਸਾਂਝ ਕੇਂਦਰ ਆਓ, ਜਮ੍ਹਾਂ ਕਰਾਓ ਆਪਣੇ ਕਿਰਾਏਦਾਰਾਂ ਦੀ?
ਦੇਖੋ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਪਹਿਲਾਂ ਆਪਦੇ ਤੌਰ 'ਤੇ ਅਪੀਲ ਵੀ ਕਰਦੇ ਰਹਿੰਦੇ ਹਾਂ, ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਪ੍ਰੈਸ ਦੇ ਰਾਹੀਂ ਵੀ ਦੱਸਦੇ ਰਹਿੰਦੇ ਹਾਂ ਲੋਕਾਂ ਨੂੰ। ਇਨਫੈਕਟ ਹੁਣ ਅਸੀਂ ਥਰੂ ਸਰਪੰਚ, ਜਿਹੜੇ ਲੋਕਲ ਮੋਸਟਲੀ ਗਰੁੱਪਸ ਬਣੇ ਹੋਏ ਨੇ, ਸਰਪੰਚਾਂ ਤੋਂ ਵੀ ਮੈਸੇਜ ਲਗਾਵਾਂਗੇ, MCs ਤੋਂ ਵੀ ਮੈਸੇਜ ਲਗਾਵਾਂਗੇ ਲੋਕਾਂ ਤੱਕ, ਤਾਂ ਕਿ ਹਰੇਕ ਬੰਦੇ ਤੱਕ ਇਹ ਇਨਫੋਰਮੇਸ਼ਨ ਪ੍ਰੋਪਰ ਪਹੁੰਚ ਜਾਵੇ। ਜਿਹੜਾ ਫਿਰ ਵੀ ਨਹੀਂ ਕਰਾਉਂਦਾ, ਅਸੀਂ ਟਾਈਮ ਟੂ ਟਾਈਮ ਚੈਕਿੰਗ ਕਰਕੇ ਜਿਹੜਾ ਮਾਣਯੋਗ ਡਿਸਟ੍ਰਿਕਟ ਮੈਜਿਸਟਰੇਟ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਜਿਹੜਾ ਉਹਦੇ ਵਿੱਚ ਸਾਡੇ ਕੋਲ ਕਾਨੂੰਨੀ ਕਾਰਵਾਈ ਦਾ ਪ੍ਰਾਵਧਾਨ ਵੀ ਹੈਗਾ, ਅਸੀਂ ਉਹ ਕਾਰਵਾਈ ਵੀ ਬਿਲਕੁਲ ਨਿਸ਼ਚਿਤ ਤੌਰ 'ਤੇ ਕਰਾਂਗੇ।